ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਪਿੰਡ ਸਿੰਘਪੁਰਾ ਵਿਖੇ, ਜਿੱਥੇ ਇੱਕ ਗਰੀਬ ਪਰਿਵਾਰ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ ਵਾ। ਤੁਸੀਂ ਦੇਖ ਸਕਦੇ ਹੋ, ਇਹ ਬੱਚੇ ਮਾਸੂਮ ਜਿਹੜੇ ਆ, ਤਿੰਨ ਬੱਚੇ ਖੜ੍ਹੇ ਆ, ਇਹਨਾਂ ਦੇ ਸਿਰ ਤੋਂ ਇਹਨਾਂ ਦੇ ਬਾਪ ਦਾ ਸਾਇਆ ਜਿਹੜਾ ਵਾ ਉਹ ਉੱਠ ਚੁੱਕਿਆ ਵਾ। ਇੱਕ ਪਾਸਟਰ ਵੱਲੋਂ ਜਿਹੜਾ ਵਾ ਸ਼ੈਤਾਨ ਭੂਤ ਇੱਕ ਵਿਅਕਤੀ ਦੇ ਅੰਦਰੋਂ ਕੱਢਣ ਦੇ ਨਾਂ ਤੇ ਜਿਹੜਾ ਵਾ ਉਸ ਦੀ ਆਪਣੇ ਸਾਥੀਆਂ ਦੇ ਨਾਲ ਇੰਨੀ ਕੁ ਮਾਰ ਕੁਟਾਈ ਕੀਤੀ ਜਾਂਦੀ ਆ ਕਿ ਉਸ ਦੀ ਮੌਤ ਹੋ ਜਾਂਦੀ ਆ। ਔਰ ਇਹ ਪਰਿਵਾਰ ਜਿਹੜਾ ਵਾ, ਕੈਮਰਾਮੈਨ ਨੂੰ ਮੈਂ ਕਹਾਂਗਾ ਥੋੜ੍ਹਾ ਘਰ ਦੇ ਹਾਲਾਤ ਦਿਖਾਓ, ਕੀ ਇਸ ਘਰ ਦੇ ਹਾਲਾਤ ਨੇ। ਔਰ ਐਡਾ ਵੱਡਾ ਕਹਿਰ ਇਸ ਘਰ ਦੇ ਉੱਪਰ ਹੋ ਚੁੱਕਿਆ ਵਾ ਕਿ ਇੱਕੋ ਹੀ ਇਹਨਾਂ ਦਾ ਜੀਅ ਕਮਾਉਣ ਵਾਲਾ ਸੀਗਾ, ਇੱਕ ਹੋਰ ਘਰ ਦੇ ਵਿੱਚ ਬਜ਼ੁਰਗ ਵਾ ਜਿਹੜਾ ਕਿ ਦਿਮਾਗੀ ਤੌਰ ਦੇ ਉੱਤੇ ਖੁਦ ਹੀ ਲਾਚਾਰ ਹੋ ਕੇ ਮੰਜੇ ਤੇ ਪਿਆ ਦਾ ਵਾ। ਇਸ ਦੁਖੀ ਪਰਿਵਾਰ ਦਾ ਇੱਕੋ ਇੱਕ ਸਹਾਰਾ ਸੀਗਾ, ਜਿਸ ਨੂੰ ਪਾਸਟਰ ਵੱਲੋਂ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮ੍ਰਿਤਕ ਦੇ ਮਾਤਾ ਨੇ। ਮਾਤਾ ਜੀ, ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ ਔਰ ਕੀ ਇਹ ਘਟਨਾ ਹੋਈ ਸੀਗੀ, ਥੋੜ੍ਹਾ ਦੱਸ ਦਿਓ ਜੀ।
ਨਾਮ ਮੇਰਾ ਰਾਖਲ ਜੇ, ਪਿੰਡ ਮੇਰਾ ਸਿੰਘਪੁਰ ਜੇ। ਮੇਰਾ ਬੱਚਾ ਠੀਕ ਨਹੀਂ ਸੀ, ਚੀਕਾਂ ਮਾਰਦਾ ਸੀ ਤੇ ਗੁਆਂਢੀਆਂ ਨੇ ਮੈਨੂੰ ਦੱਸਿਆ ਕਿ ਤੁਸੀਂ ਪਾਸਟਰ ਨੂੰ ਸੱਦ ਕੇ ਤੇ ਪ੍ਰਾਰਥਨਾ ਕਰਵਾ ਲਓ। ਉਹਨਾਂ ਦੇ ਕਹਿਣ ਤੇ ਅਸੀਂ ਪਾਸਟਰ ਨੂੰ ਸੱਦਿਆ ਕਿ ਚਲੋ।
ਪਾਸਟਰ ਕੌਣ ਸੀਗਾ ਔਰ ਕਿੱਥੋਂ ਉਹ ਆਏ ਸੀਗੇ?
ਪਾਸਟਰ ਜੱਕੀ ਸੀ, ਸੰਗਰ ਦੇ ਰਹਿਣ ਵਾਲਾ ਸੀ, ਸਾਡੇ ਨਜ਼ਦੀਕ ਹੀ ਆ। ਤੇ ਉਹਨਾਂ ਨੂੰ ਅਸੀਂ ਸੱਦਿਆ ਪ੍ਰਾਰਥਨਾ ਕਰਾਉਣ ਵਾਸਤੇ ਕਿ ਚਲੋ ਇਹ ਬੱਚੇ ਤੇ ਦੁਆ ਕਰਨਗੇ, ਠੀਕ ਹੋ ਜਾਏਗਾ। ਉਹ ਤਿੰਨ ਜਣੇ ਆਏ ਪ੍ਰਾਰਥਨਾ ਕਰਨ ਵਾਸਤੇ। ਉਹਨਾਂ ਨੇ ਸਾਡੇ ਘਰ ਵਿੱਚ ਆਣ ਕੇ ਕੋਈ ਪ੍ਰਾਰਥਨਾ ਨਹੀਂ ਅਜੇ ਕੀਤੀ ਤੇ 10-12 ਜਣੇ ਉਹਨਾਂ ਨੇ ਹੋਰ ਬੁਲਾ ਲਏ। ਜਦੋਂ ਉਹ 10-12 ਜਣੇ ਹੋਰ ਬੁਲਾਏ, ਤਿੰਨ ਜਣੇ ਇਹ ਸੀ, ਇਹਨਾਂ ਨੇ ਕੀ ਕੀਤਾ ਵੀ ਪ੍ਰਾਰਥਨਾ ਕਰਨ ਦੀ ਬਜਾਏ ਪ੍ਰਾਰਥਨਾ ਵੀ ਮਾੜੀ ਮੋਟੀ ਕੀਤੀ ਤੇ ਪਰ ਬਾਅਦ 'ਚ ਇਹਨਾਂ ਨੇ ਮਾਰ ਕੁਟਾਈ ਕਰਨੀ ਸ਼ੁਰੂ ਕਰ ਦਿੱਤੀ। ਕੋਈ ਠੁੱਡ ਮਾਰ।
ਭੈਣ ਜੀ, ਕਿਸ ਤਰੀਕੇ ਦੇ ਨਾਲ ਉਹਨੂੰ, ਤੁਹਾਡੇ ਬੇਟੇ ਨੂੰ ਜਿਹੜਾ ਵਾ ਉਹ ਮਾਰਿਆ ਗਿਆ, ਉਸ ਦੇ ਬਾਰੇ ਵੀ ਥੋੜ੍ਹਾ ਦੱਸ ਦਿਓ ਜੀ।
ਇਹ ਜੀ ਕੋਈ ਠੁੱਡ ਮਾਰਦਾ ਸੀ, ਕੋਈ ਚਪੇੜਾਂ ਮਾਰਦਾ ਸੀ, ਸਾਰੇ ਵਿਹੜੇ ਦੇ ਵਿੱਚ ਮੇਰੇ ਬੱਚੇ ਨੂੰ ਧੂਈ ਫਿਰਦੇ ਸੀ। ਬਾਅਦ 'ਚ ਉਹਨਾਂ ਨੇ ਇਹ ਧਰੇਕ ਨਾਲ ਵੀ ਬੰਨ੍ਹਿਆ ਤੇ ਬਹੁਤ ਮਾਰ ਕੁਟਾਈ ਕੀਤੀ। ਜਦੋਂ ਇਹਨਾਂ ਨੇ ਵੇਖਿਆ, ਅਸੀਂ ਛਡਾਉਂਦੇ ਰਹੇ, ਅਸੀਂ ਗਾਂਹ ਹੁੰਦੇ ਆ ਤੇ ਸਾਨੂੰ ਧੱਕੇ ਦਿੰਦੇ ਸੀ ਵੀ ਪਿੱਛੇ ਹੋ ਜਾਓ, ਅਸੀਂ ਇਹਨਾਂ ਨੂੰ ਨਹੀਂ ਸੱਟ ਲੱਗ ਰਹੀ, ਇਹ ਸ਼ੈਤਾਨ ਨੂੰ ਲੱਗ ਰਹੀ ਆ, ਅਸੀਂ ਸ਼ੈਤਾਨ ਨੂੰ ਮਾਰ ਰਹੇ ਹਾਂ, ਇਹਨੂੰ ਕੁਛ ਨਹੀਂ ਹੋਣਾ। ਜੇ ਮੈਂ ਗਾਂਹ ਹੁੰਦੀ, ਮੈਨੂੰ ਵੀ ਧੱਕੇ ਦਿੰਦੇ ਸੀ। ਮੇਰੀ ਨੂੰਹ ਗਾਂਹ ਹੋਈ, ਉਹਨੂੰ ਵੀ ਇਹਨਾਂ ਨੇ ਧੱਕਾ ਦੇ ਕੇ ਸੁੱਟ ਕੇ ਸੱਟ ਲਾ ਤੀ ਮੱਥੇ ਦੇ ਵਿੱਚ। ਤੇ ਅਸੀਂ ਦੋਵੇਂ ਨੂੰਹ ਸੱਸ ਘਰ ਹੀ, ਹੋਰ ਸਾਡੇ ਲਾਗੇ ਕੁਛ ਹੈ ਨਹੀਂ। ਇਹ 3 ਘੰਟੇ ਉਹਦੇ ਨਾਲ ਘੁਲ ਕੇ 12 ਵਜੇ ਮੇਰੇ ਘਰੋਂ ਗਏ, ਜਦੋਂ ਮੇਰਾ ਬੱਚਾ ਖਤਮ ਹੋ ਗਿਆ। ਜਦੋਂ ਖਤਮ ਹੋਣ ਦੇ ਬਾਵਜੂਦ ਫਿਰ ਵੀ ਇਹਨਾਂ ਨੇ ਪਿੱਛੇ ਉਹਦੀਆਂ ਬਾਹਾਂ ਬੰਨ੍ਹੀਆਂ, ਉਹਦੀਆਂ ਲੱਤਾਂ ਬੰਨ੍ਹੀਆਂ ਤੇ ਇਹਨੂੰ ਮੰਜੀ ਦੇ ਉੱਤੇ ਮੂਧਾ ਸੁੱਟ ਕੇ ਤੇ ਆਪ ਇਹ ਫਟਾਫਟ ਚਲ ਗਏ ਆ। ਇਹਨਾਂ ਦੇ ਜਾਣ ਤੋਂ ਬਾਅਦ 10-15 ਮਿੰਟ ਮੇਰੇ ਬੱਚੇ ਨੇ ਦਮ ਤੋੜ ਦਿੱਤਾ। ਫਿਰ ਇਹਨਾਂ ਨੂੰ ਗੁਆਂਢੀਆਂ ਨੇ ਦੱਸਿਆ ਕਿ ਉਹਨਾਂ ਦਾ ਬੱਚਾ ਮਰ ਗਿਆ ਵਾ। ਇਹ ਫਿਰ ਆਣ ਕੇ ਤੇ ਇਹਨਾਂ ਨੇ ਗੱਡੀ ਲਿਆਂਦੀ ਆ। ਫਿਰ ਇਹਨਾਂ ਨੇ ਲੱਦ ਕੇ ਹੋਸਪਿਟਲ ਖੜ੍ਹਿਆ। ਹੋਸਪਿਟਲ ਖੜ੍ਹਿਆ ਤੇ ਉਹਨਾਂ ਦੇ ਅਗਾੜੀ ਜਾ ਕੇ ਜੱਕੀ ਪਾਸਟਰ ਹੱਥ ਜੋੜੇ ਕਿ ਤੁਸੀਂ ਥੋੜ੍ਹੇ ਟਾਈਮ ਦੇ ਵਾਸਤੇ ਹੀ ਇਹਨੂੰ ਦਾਖਲ ਕਰ ਲਓ। ਪਰ ਉਹ ਡਾਕਟਰ ਨੇ ਕਿਹਾ ਕਿ ਮੈਂ ਬੀਬੀ ਨਾਲ ਨਿਹੱਕ ਨਹੀਂ ਕਰ ਸਕਦਾ, ਇਹ ਬੱਚਾ ਅੱਧਾ ਘੰਟਾ ਹੋ ਗਿਆ ਪੂਰਾ।
ਕਿਸ ਹੋਸਪਿਟਲ ਮਾਤਾ ਜੀ, ਤੁਹਾਡੇ ਬੇਟੇ ਨੂੰ ਲੈ ਕੇ ਗਏ ਇੱਥੋਂ ਘਰੋਂ, ਕੁਝ ਹੈ ਹਸਪਤਾਲ ਦਾ ਪਤਾ?
ਹਾਂਜੀ, ਪਹਿਲਾਂ ਇਹਨਾਂ ਢਿੱਲੋਂ ਦੇ ਹਸਪਤਾਲ ਖੜਿਆ, ਧਾਰੀਵਾਲ ਵਿੱਚ ਢਿੱਲੋਂ ਦਾ ਹਸਪਤਾਲ ਆ। ਜਦੋਂ ਉਹਨੇ ਜਵਾਬ ਦਿੱਤਾ ਕਿ ਇਹ ਬੱਚਾ ਮਰ ਚੁੱਕਿਆ ਵਾ, ਫਿਰ ਇਹਨਾਂ ਨੇ ਸਲਵਾਨ ਦੇ ਹਸਪਤਾਲ ਖੜਿਆ, ਉਹਦੇ ਅਗਾੜੀ ਵੀ ਜਾ ਕੇ ਇਹਨਾਂ ਹੱਥ ਜੋੜੇ ਆ ਕਿ ਇਹਨੂੰ ਥੋੜ੍ਹਾ ਚਿਰ ਵਾਸਤੇ ਦਾਖਲ ਕਰ ਲਓ, ਇਹਨੂੰ ਆਕਸੀਜਨ ਲਾ ਦਿਓ। ਉਹਨਾਂ ਨੇ ਵੀ ਕਿਹਾ ਕਿ ਅਸੀਂ ਬਜ਼ੁਰਗ ਮਾਤਾ ਨਾਲ ਧੱਕਾ ਨਹੀਂ ਕਰ ਸਕਦੇ, ਬੱਚਾ ਜੀਂਦਾ ਨਹੀਂ ਗਾ, ਅਸੀਂ ਨਹੀਂ ਇਹਨੂੰ ਰੱਖਣਾ, ਇਹਨੂੰ ਘਰੇ ਲੈ ਜਾਓ। ਇਹਦੀ ਅੱਧਾ ਘੰਟਾ ਪਹਿਲਾਂ ਮੌਤ ਹੋ ਚੁੱਕੀ ਹੈ।
ਬੀਜੀ।
ਮੇਰੇ ਘਰ ਸੁੱਟ ਕੇ ਚਲ ਗਏ ਆ। ਫਿਰ ਮੇਰੇ ਸਵੇਰੇ ਵੀ ਮੇਰੇ ਘਰ ਕੋਈ ਨਹੀਂ ਵੜਿਆ ਹੈ, ਇਹਨਾਂ ਚੋਂ ਕੋਈ ਨਹੀਂ।
ਤੇ ਬੀਜੀ, ਇਹ ਜਿਹੜਾ ਜੱਕੀ ਪਾਸਟਰ ਵਾ, ਇਹ ਕਿੱਥੋਂ ਦਾ ਰਹਿਣ ਵਾਲਾ ਵਾ ਔਰ ਕੀ ਇਸ ਦਾ ਕੋਈ ਚਰਚ ਹੈਗਾ ਵਾ ਜਾਂ ਇਹ ਕੀ ਇਹਦਾ ਇਲਾਕੇ ਦੇ ਵਿੱਚ ਵਾ, ਤੁਹਾਡਾ ਕਿੱਦਾਂ ਜਾਣਕਾਰ ਹੋਇਆ? ਥੋੜ੍ਹਾ ਇਹ ਪਾਸਟਰ ਬਾਰੇ ਦੱਸਿਓ।
ਇਹ ਪਾਸਟਰ ਸੰਘਰ ਦੇ ਰਹਿਣ ਵਾਲਾ ਜੇ, ਜੱਕੀ ਇਹਦਾ ਨਾਮ ਆ। ਆਪਣੇ ਘਰ ਵਿੱਚ ਹੀ ਆਪਣੇ ਕੋਠੇ ਤੇ ਟੈਂਟ ਲਾ ਕੇ ਬੰਦਗੀ ਕਰਦਾ ਵਾ। ਤੇ ਅਸੀਂ ਤੇ ਇਹਦੀ ਕਦੀ ਚਰਚ ਗਏ ਨਹੀਂ, ਸਾਨੂੰ ਗੁਆਂਢੀਆਂ ਨੇ ਦੱਸਿਆ ਸੀ, ਉਹ ਇਹਦੇ ਚਰਚ ਜਾਂਦੇ ਸੀ, ਉਹਨਾਂ ਦੇ ਕਹਿਣ ਤੇ ਅਸੀਂ ਇਹਨਾਂ ਨੂੰ ਬੁਲਾਇਆ ਤੇ ਇਹਨਾਂ ਨੇ ਆਹ ਘਟਨਾ ਸਾਡੇ ਨਾਲ ਕੀਤੀ।
ਸੋ ਬਹੁਤ ਮਾੜੀ ਘਟਨਾ ਹੋਈ ਹੈ। ਇੱਕ ਮਾਂ ਦੱਸ ਰਹੀ ਹੈ ਕਿ ਕਿੱਦਾਂ ਉਹਦੇ ਬੇਟੇ ਨੂੰ ਉਹਨਾਂ ਦੀ ਨੂੰਹ ਦੇ ਸਾਹਮਣੇ ਕੋਹ ਕੋਹ ਕੇ ਮਾਰਿਆ ਵਾ। ਔਰ ਬੀਜੀ, ਜਿਹੜਾ ਤੁਸੀਂ ਦਰਖਤ ਦੱਸ ਰਹੇ ਹੋ, ਕੀ ਇਹ ਇਹੋ ਹੀ ਦਰਖਤ ਵਾ? ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਦਰਖਤ ਦਿਖਾ ਦਿਓ। ਇਸ ਦਰਖਤ ਦੇ ਨਾਲ ਇਹ ਮਾਤਾ ਦੇ ਪੁੱਤਰ ਨੂੰ, ਜਿਨ੍ਹਾਂ ਦੇ ਤਿੰਨ ਬੱਚੇ ਨੇ ਮਾਸੂਮ, ਇਸ ਵ੍ਰਿਕਸ਼ ਦੇ ਨਾਲ ਬੰਨ੍ਹ ਕੇ ਯਾਤਨਾਵਾਂ ਦੇ ਕੇ ਮਾਰਿਆ ਗਿਆ ਵਾ। ਕੋਸ਼ਿਸ਼ ਕਰਦੇ ਹਾਂ ਅਸੀਂ ਗੱਲ ਕਰਨ ਦੇ ਲਈ ਮ੍ਰਿਤਕ ਦੀ ਜਿਹੜੀ ਪਤਨੀ ਹੈ ਉਹਨਾਂ ਦੇ ਨਾਲ। ਭੈਣ ਜੀ, ਤੁਹਾਡਾ ਕੀ ਨਾਮ ਆ ਔਰ ਕੀ ਇਹ ਘਟਨਾ ਹੋਈ ਹੈ? ਥੋੜ੍ਹਾ ਖੜ੍ਹੇ ਹੋ ਕੇ ਜੇ ਦੱਸ ਦਿਓ, ਬਹੁਤ ਮਾੜੇ ਹਾਲਾਤ ਨੇ ਪਰਿਵਾਰ ਦੇ। ਭੈਣ ਜੀ, ਦੱਸ ਦਿਓ ਕੀ ਸਾਰਾ ਕੁਝ ਹੋਇਆ ਜੀ।
ਮੇਰਾ ਨਾਂ ਸੁਨੀਤਾ, ਮੈਂ ਸਿੰਘਪੁਰ ਦੀ ਰਹਿਣ ਵਾਲੀ। ਅਸੀਂ ਪਾਸਟਰ ਨੂੰ ਸੱਦਿਆ ਸੀ ਦੁਆ ਕਰਨ ਵਾਸਤੇ। ਉਹਨਾਂ ਨੇ ਦੁਆ ਨਹੀਂ ਕੀਤੀ, ਉਹਨਾਂ ਨੇ ਮਾਰਨਾ ਕੁੱਟਣਾ ਉਹਨੂੰ ਸ਼ੁਰੂ ਕਰ ਦਿੱਤਾ। ਅਸੀਂ ਕਿਹਾ ਵੀ ਇਹਨੂੰ ਸ਼ੈਤਾਨੀ ਨੁਕਸ ਥੋੜ੍ਹਾ ਜਿਹਾ ਤੇ ਦੁਆ ਕਰ ਦਿਓ। ਉਹਨਾਂ ਨੇ ਦੁਆ ਨਹੀਂ ਕੀਤੀ, ਉਹਨਾਂ ਨੇ ਪੰਜ ਸੱਤ ਅੱਠ ਬੰਦੇ ਬੁਲਾ ਕੇ ਤੇ ਇਹਨਾਂ ਨੂੰ ਮਾਰ ਕੁਟਾਈ ਕੀਤੀ ਇਹਨਾਂ ਨੇ।
ਕੀ ਕਹਿੰਦੇ ਸੀ ਮਾਰ ਕੁਟਾਈ ਕਰਨ ਵੇਲੇ ਵੀ ਇਹ ਕੀ ਉਹ ਕਰ ਰਹੇ ਆ?
ਉਹ ਕਹਿੰਦੇ ਵੀ ਇਹਨੂੰ ਸ਼ੈਤਾਨੀ ਨੁਕਸ ਹੈ। ਤੇ ਮੁੜ ਕੇ ਮਾਰ ਕੁੱਟ ਕੇ ਤੇ ਕਦੀ ਇਹਨੂੰ ਧਰੇਕ ਨਾਲ ਮਾਰਦੇ ਸੀ, ਤੇ ਅਸੀਂ ਲਾਗੇ ਛਡਾਉਂਦੇ ਸੀ ਤੇ ਇਹ ਕਹਿੰਦੇ ਵੀ ਤੁਸੀਂ ਪਰੇ ਹੋ ਜਾਓ, ਪਰੇ ਹੋ ਕੇ ਤੁਸੀਂ ਬਹਿ ਜਾਓ, ਤੇ ਅਸੀਂ ਆਪੇ ਇਹਨੂੰ ਸ਼ੈਤਾਨ ਕੱਢ ਲੈਂਦੇ ਹਾਂ।
ਭੈਣ ਜੀ, ਇਹ ਵੀ ਪਤਾ ਲੱਗਾ ਵਾ ਕਿ ਇਹ ਤੁਹਾਡਾ ਜਿਹੜਾ ਪਤੀ ਸੀਗਾ, ਜਿਹਦੀ ਇਸ ਤਰ੍ਹਾਂ ਡੈਥ ਹੋਈ ਆ, ਇਕੱਲੇ ਘਰ ਦੇ ਵਿੱਚ ਉਹੀ ਕਮਾਉਣ ਵਾਲੇ ਸੀਗੇ। ਇਸ ਦੇ ਬਾਰੇ ਥੋੜ੍ਹਾ ਦੱਸ ਦਿਓ ਜੀ।
ਇਹੋ ਇਕੱਲੇ ਕਮਾਉਣ ਵਾਲੇ ਸੀ ਸਾਡੇ ਘਰ ਵਿੱਚ। ਇਹੋ ਹੀ ਮੇਰਾ ਜੀਵਨ ਸਾਥੀ ਸੀ। ਮੇਰੇ ਤਿੰਨ ਬੱਚੇ।
ਜੀ, ਜੀ, ਜੀ।
ਇੱਕ ਮੇਰੀ ਗੁੜੀਆ, ਦੋ ਮੇਰੇ ਬੇਟੇ ਆ। ਹੁਣ ਅਸੀਂ ਕਾਹੇ ਜੋਗੇ ਨਹੀਂ ਰਹੇ।
ਜੀ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਚਾਹੁੰਦੇ ਹਾਂ ਵੀ ਸਾਡੀ ਕਾਰਵਾਈ ਹੋ ਜਾਵੇ।
ਸੋ ਇਹ ਦੁਖੀ ਪਰਿਵਾਰ ਆ ਇੱਕ। ਘਰ ਦੇ ਹਾਲਾਤ ਜਿਹੜੇ ਆ, ਮੈਂ ਫੇਰ ਇੱਕ ਵਾਰ ਕੈਮਰਾਮੈਨ ਨੂੰ ਕਹਾਂਗਾ ਦੱਸ ਦਿਓ। ਆਹ ਤਿੰਨ ਬੱਚੇ ਆ ਛੋਟੇ ਛੋਟੇ ਮਾਸੂਮ, ਦੋ ਬੱਚੇ ਆਹ ਨੇ ਔਰ ਇਹ ਇੱਕ ਬੇਟੀ ਆ। ਇਹਨਾਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਚੁੱਕਿਆ ਵਾ। ਪਰਿਵਾਰ ਬਹੁਤ ਜ਼ਿਆਦਾ ਗਰੀਬ ਆ ਔਰ ਇੱਕੋ ਇੱਕ ਪਰਿਵਾਰ ਦੇ ਵਿੱਚ ਕਮਾਉਣ ਵਾਲਾ ਜੀ ਸੀਗਾ, ਜਿਸ ਨੂੰ ਪਾਸਟਰ ਨੇ ਭੂਤ ਕੱਢਣ ਦੇ ਨਾਂ ਤੇ ਕੁੱਟ-ਕੁੱਟ ਕੇ ਮਾਰ ਦਿੱਤਾ। ਸੋ ਪੀੜਿਤ ਪਰਿਵਾਰ ਵੱਲੋਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਆ ਸਰਕਾਰ ਤੋਂ, ਪੁਲਿਸ ਪ੍ਰਸ਼ਾਸਨ ਤੋਂ ਕਿ ਇਹ ਜਿਹੜੇ ਦੋਸ਼ੀ ਨੇ ਇਸ ਘਟਨਾ ਦੇ ਵਿੱਚ ਸ਼ਾਮਲ ਜਿੰਨੇ ਵੀ ਲੋਕ ਨੇ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। Express news net ਲਈ ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਪਿੰਡ ਸਿੰਘਪੁਰਾ ਤੋਂ। ਧੰਨਵਾਦ। ਸਾਡੇ ਨਾਲ ਗੱਲਬਾਤ ਕਰਨ ਦੇ ਲਈ SHO ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਮੌਜੂਦ ਨੇ। ਮੈਡਮ, ਦੱਸ ਦਿਓ ਜੀ, ਇਹ ਕੀ ਸਾਰਾ ਘਟਨਾਕ੍ਰਮ ਹੋਇਆ ਵਾ, ਜਿਹੜਾ ਪਿੰਡ ਸਿੰਘਪੁਰ ਦੇ ਵਿੱਚ ਇੱਕ ਪਾਸਟਰ ਵੱਲੋਂ ਜਿਹੜਾ ਵਾ ਭੂਤ ਕੱਢਣ ਦੇ ਨਾਂ ਤੇ ਜਿਹੜਾ ਇੱਕ ਨੌਜਵਾਨ ਨੂੰ ਮਾਰਿਆ ਗਿਆ ਜੀ?
ਇਹਦੇ ਵਿੱਚ 21 ਤਰੀਕ ਰਾਤ ਦੀ ਗੱਲ ਹੈਗੀ। ਜਿਹੜੇ ਰਾਖਲ ਹੈਗੀ ਆ, ਸੈਮੂਅਲ ਮਸੀਹ ਦੇ ਮਦਰ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਜਿਹੜੇ ਬੇਟਾ ਹੈਗਾ ਵਾ, ਉਹਨੂੰ ਬਾਹਰ ਦੀ ਕੋਈ ਕਸਰ ਸੀਗੀ, ਜਿੱਦਾਂ ਉਹ ਚੀਕਾਂ ਮਾਰਦਾ ਸੀਗਾ। ਤੇ ਅਸੀਂ ਉਹ ਪਾਸਟਰ ਜੀ ਨੂੰ ਫੋਨ ਕਰਕੇ ਤੇ ਬੁਲਾਇਆ ਹੈਗਾ ਕਿ ਮੇਰੇ ਬੇਟੇ ਨੂੰ ਬਾਹਰ ਦੀ ਕੋਈ ਕਸਰ ਆ, ਤੇ ਉਹਨਾਂ ਨੇ ਵੀ ਕਿਹਾ ਵੀ ਹਾਂ, ਇਹਦੇ ਵਿੱਚ ਜਿਹੜੇ ਹੈਗੇ ਭੂਤ ਪ੍ਰੇਤ ਹੈਗੇ। ਤੇ ਉਹਨਾਂ ਨੇ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਉਹਦੇ ਨਾਲ ਉਹਦੀ ਜਿਹੜੀ ਸੱਟਾਂ ਲੱਗਣ ਦੇ ਨਾਲ ਜਿਹੜੀ ਹੈਗੀ ਉਹਦੀ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਉਹਨਾਂ ਨੇ ਅਗਲੇ ਦਿਨ ਦਫਨਾ ਦਿੱਤਾ ਹੈਗਾ ਉਹਨੂੰ। ਦਫਨਾਉਣ ਤੋਂ ਬਾਅਦ ਫਿਰ ਉਹਨਾਂ ਨੂੰ ਕਿਸੇ ਨੇ ਗਾਈਡ ਕੀਤਾ ਜਾਂ ਉਹਨਾਂ ਨੇ ਦਿਮਾਗ ਲਾਇਆ, ਸਾਡੇ ਕੋਲੋਂ ਉਹ ਪਹੁੰਚੇ। ਫਿਰ ਅਸੀਂ ਜਦੋਂ ਸਾਡੇ ਕੋਲ ਆਏ ਰਾਖਲ, ਤੇ ਫਿਰ ਉਹਦੀ ਸਟੇਟਮੈਂਟ ਤੇ ਅਸੀਂ ਜਿਹੜਾ ਪਰਚਾ, ਜਿਹੜਾ ਕੇਸ ਰਜਿਸਟਰ ਕਰ ਦਿੱਤਾ ਹੈਗਾ। ਕੇਸ ਰਜਿਸਟਰ ਕਰਕੇ ਫਿਰ ਅਸੀਂ ਉਹ, ਕਿਉਂਕਿ ਇਹਨਾਂ ਨੇ ਡੈੱਡ ਬੋਡੀ ਜਿਹੜੀ ਸੀਗੀ ਉਹ ਦਫਨਾ ਦਿੱਤੀ ਸੀ। ਫਿਰ ਅਸੀਂ ਸੀਨੀਅਰ ਅਫਸਰਾਂ ਨੂੰ ਦੱਸ ਕੇ ਤੇ ਫਿਰ ਅਸੀਂ ਡਿਊਟੀ ਮੈਜਿਸਟਰੇਟ ਦੀ ਡਿਊਟੀ ਲਗਵਾ ਕੇ ਤੇ ਉਹ ਅਸੀਂ ਡੈੱਡ ਬੋਡੀ ਕੱਲ੍ਹ ਜਿਹੜੀ ਉੱਥੋਂ ਰਿਕਵਰ ਕੀਤੀ ਤੇ ਅੱਜ ਉਹਦਾ ਜਿਹੜਾ ਪੋਸਟਮਾਰਟਮ ਕਰਾ ਕੇ ਤੇ ਅਸੀਂ ਦੁਬਾਰਾ ਜਿਹੜੀ ਦਫਨਾ ਦਿੱਤੀ ਹੈਗੀ।
ਮੈਡਮ, ਜੇਕਰ ਗੱਲ ਕਰੀਏ, ਜਿਸ ਇਹ ਪਾਸਟਰ ਦਾ ਬਾਰ-ਬਾਰ ਨਾਂ ਆ ਰਿਹਾ, ਜੱਕੀ ਪਾਸਟਰ ਕਿਹਾ ਜਾ ਰਿਹਾ ਵਾ, ਜਿਸ ਵੱਲੋਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਵਾ, ਇਹ ਕਿੱਥੋਂ ਦਾ ਰਹਿਣ ਵਾਲਾ ਵਾ ਔਰ ਕੀ ਇਹਦਾ ਕੋਈ ਪਿਛੋਕੜ ਬਾਰੇ ਪੁਲਿਸ ਦੀ ਪੜਤਾਲ 'ਚ ਕੁਛ ਨਵੇਂ ਤੱਥ ਸਾਹਮਣੇ ਆਏ ਆ ਜੀ?
ਨਹੀਂ, ਫਿਲਹਾਲ ਤਾਂ ਜੇ ਕੋਈ ਇੱਦਾਂ ਨਹੀਂ ਆਏ। ਪਹਿਲਾਂ ਵੀ ਕੋਈ ਉਹਦੇ ਤੇ ਖਿਲਾਫ ਕੋਈ ਕੇਸ ਰਜਿਸਟਰ ਨਹੀਂ ਜੈਕੀ ਦੇ ਖਿਲਾਫ ਹੈਗਾ, ਲੇਕਿਨ ਇਹ ਪਾਸਟਰ ਦਾ ਹੀ ਕੰਮ ਕਰਦਾ ਹੈਗਾ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੇ ਹੈਗੇ ਦੁਆ ਕਰਨ ਵਾਸਤੇ। ਤੇ ਅੱਜ ਜਦੋਂ ਅਰੈਸਟ ਹੋਣਗੇ, ਫਿਰ ਸਾਨੂੰ ਅਗਲੀ ਸਾਰੀ ਤਫਤੀਸ਼ ਦਾ ਪਤਾ ਲੱਗੂਗਾ।
ਮੈਡਮ, ਜਿਹੜਾ ਤੁਸੀਂ FIR ਦਰਜ ਕੀਤੀ ਹੈ ਪੁਲਿਸ ਸਟੇਸ਼ਨ ਧਾਰੀਵਾਲ ਦੇ ਵਿੱਚ, ਥੋੜ੍ਹਾ ਜਿਹਾ ਦੱਸ ਦਿਓ ਕਿ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਵਾ ਉਹ ਇਸ ਪਾਸਟਰ ਦੇ ਖਿਲਾਫ ਦਰਜ ਕੀਤਾ ਗਿਆ?
190 ਹੈਗੀ, 191 ਹੈਗੀ ਆ ਜੀ, ਤੇ 3 NS ਨਵਾਂ ਐਕਟ ਦੇ ਆਧਾਰ ਤੇ।
ਸੋ ਮੈਡਮ, ਥੋੜ੍ਹਾ ਇਹ ਵੀ ਦੱਸ ਦਿਓ, ਕਿਉਂਕਿ ਪੂਰੇ ਇਲਾਕੇ ਦੇ ਇਲਾਵਾ ਪੂਰੇ ਪੰਜਾਬ ਭਰ ਦੇ ਵਿੱਚ ਇਹ ਕੇਸ ਜਿਹੜਾ ਵਾ ਬੜੀ ਚਰਚਾ ਦਾ ਵਿਸ਼ੇ ਬਣਿਆ ਹੋਇਆ ਵਾ, ਔਰ ਕੀ ਪੁਲਿਸ ਵੱਲੋਂ ਹੁਣ ਤੱਕ ਇਸ ਕੇਸ ਦੇ ਵਿੱਚ ਕੋਈ ਟੀਮਾਂ ਬਣਾ ਕੇ ਇਹਨਾਂ ਦੀ ਛਾਪੇਮਾਰੀ ਮਤਲਬ ਕਰਕੇ ਕੋਈ ਇਹਨਾਂ ਨੂੰ ਫੜਨ ਦੇ ਲਈ ਕੋਈ ਐਫਰਟਸ ਕੀਤੇ ਜਾ ਰਹੇ ਆ?
ਹਾਂ, ਬਿਲਕੁਲ ਜੀ, ਐਫਰਟਸ ਕੀਤੇ ਜਾ ਰਹੇ ਆ। ਅਸੀਂ ਇਹਨਾਂ ਨੂੰ ਜਲਦ ਤੋਂ ਜਲਦ ਫੜਾਂਗੇ। ਵੱਖ-ਵੱਖ ਟੀਮਾਂ ਵੀ ਬਣੀਆਂ ਹੋਈਆਂ ਵਾ ਤੇ ਅਸੀਂ ਆਪਣੇ ਟੈਕਨੀਕਲ ਵੀ ਜਿਹੜਾ ਅਸੀਂ ਉਹ ਟਰੇਸਿੰਗ ਤੇ ਕਰ ਰਹੇ ਹੈਗੇ ਆ।
ਸੋ ਗੱਲਬਾਤ ਲਈ ਧੰਨਵਾਦ। ਇਹ ਨੇ SHO ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ, ਜਿਹੜੇ ਬਹੁਤ ਇੱਕ ਕਾਬਲ ਅਫਸਰ ਨੇ ਔਰ ਕਈ ਕੇਸ ਇਹਨਾਂ ਨੇ ਹੁਣ ਤੱਕ ਆਪਣੀ ਡਿਊਟੀ ਦੌਰਾਨ ਪੰਜਾਬ ਦੇ ਚਰਚਿਤ ਕੇਸਾਂ ਨੂੰ ਸੋਲਵ ਕੀਤਾ ਵਾ। ਔਰ ਅੱਜ ਜਿਹੜਾ ਇਹ ਸਿੰਘਪੁਰਾ ਦੇ ਵਿੱਚ ਭੂਤ ਕੱਢਣ ਦੇ ਨਾਂ ਤੇ ਜੋ ਇਹ ਘਟਨਾ ਵਾਪਰੀ ਆ, SHO madam ਦਾ ਕਹਿਣਾ ਵਾ ਕਿ ਜਲਦੀ ਇਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ। ਸੋ ਲਗਾਤਾਰ ਤੁਸੀਂ ਖਬਰਾਂ ਦੇ ਲਈ ਬਣੇ ਰਹੋ ਆਪਣੇ ਇਸ news channel Express news net ਦੇ ਨਾਲ। ਮੈਂ ਹਾਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।